ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਸੇਵੀਆਂ ਦੇ ਨਾਲ ਬਣਨ ਵਾਲੀ ਇਹ ਬਹੁਤ ਹੀ ਵਧੀਆ ਡੈਜ਼ਰਟ, ਜਿਹਨੂੰ ਤੁਸੀਂ ਇੱਕ ਵਾਰੀ ਬਣਾ ਲਿਆ ਤਾਂ ਬਾਰ-ਬਾਰ ਇਹਨੂੰ ਬਣਾਉਂਗੇ। ਇੰਨੀ ਜ਼ਿਆਦਾ ਵਧੀਆ ਬਣਦੀ ਹੈ ਕਿ ਤੁਸੀਂ ਬਾਕੀ ਮਠਿਆਈਆਂ ਦਾ ਖਾਣਾ ਹੀ ਭੁੱਲ ਜਾਓਗੇ। ਦਸ ਮਿੰਟ ਦੇ ਵਿੱਚ ਸਿਰਫ ਚਾਰ ਚੀਜ਼ਾਂ ਦੇ ਨਾਲ ਇਹ ਬਣਨ ਵਾਲੀ ਬਹੁਤ ਹੀ ਵਧੀਆ ਮਠਿਆਈ ਆ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਸੱਤਰ ਗ੍ਰਾਮ ਸੇਵੀਆਂ ਲਈਆਂ ਆ, ਜੋ ਕਿ ਰੈਡੀਮੇਡ ਆ। ਤੁਸੀਂ ਜਿਹੜੀਆਂ ਆ ਰੈਡੀਮੇਡ ਹੀ ਸੇਵੀਆਂ ਲੈਣੀਆਂ ਆ, ਜਾਂ ਫਿਰ ਤੁਸੀਂ ਘਰ ਦੀਆਂ ਵੀ ਲੈ ਸਕਦੇ ਆ। ਤੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਜਿਹੜਾ ਭੁੰਨ ਲੈਣਾ ਹੈ। ਫਿਰ ਇਹਦੇ ਵਿੱਚ ਡੇਢ ਚਮਚ ਖੰਡ ਪਾਉਣੀ ਹੈ। ਜੇ ਤੁਹਾਡੀ ਆਲਰੇਡੀ ਭੁੱਜੀ ਆ ਸੇਵੀਆਂ ਤਾਂ ਤੁਸੀਂ ਥੋੜ੍ਹਾ ਜਿਹਾ ਭੁੰਨ ਲੈਣਾ ਜ਼ਰੂਰ, ਕਿਉਂਕਿ ਜਿਹੜਾ ਆ ਕਈ ਵਾਰੀ ਪਈਆਂ ਪਈਆਂ ਜਿਹੜੀਆਂ ਆ ਸੌਕੀ ਹੋ ਜਾਂਦੀਆਂ ਆ। ਤੇ ਇਹਨੂੰ ਚੰਗੀ ਤਰੀਕੇ ਨਾਲ ਭੁੰਨਣ ਤੋਂ ਬਾਅਦ ਵਿੱਚ ਇਹਦੇ ਵਿੱਚ ਸਵਾਦ ਅਨੁਸਾਰ ਖੰਡ ਪਾਈ ਹੈ ਤੇ ਫਿਰ ਪਾਇਆ ਪਾਣੀ। ਪਾਣੀ ਜਿਹੜਾ ਹੈ ਆਪਾਂ ਜਿੰਨੀ ਕੁ ਜ਼ਰੂਰਤ ਹੋਏ ਉਨਾ ਕੁ ਪਾ ਲੈਣਾ ਹੈ ਤੇ ਇਹਨੂੰ ਮੀਡੀਅਮ ਗੈਸ 'ਤੇ ਆਪਾਂ ਭੁੰਨ ਲੈਣਾ ਵਧੀਆ ਤਰੀਕੇ ਨਾਲ। ਇੱਕਦਮ ਵਧੀਆ ਤਰੀਕੇ ਨਾਲ ਸੇਵੀਆਂ ਆਪਣੀਆਂ ਬਣ ਗਈਆਂ, ਇਹਨੂੰ ਸਾਈਡ 'ਤੇ ਕੱਢਾਂਗੇ। ਇੱਥੇ ਜਿਹੜਾ ਹੈ ਮੈਂ ਅੱਧਾ ਗਲਾਸ ਦੁੱਧ ਜਿਹੜਾ ਹੈ ਉਸ ਕੋਲੇ ਉਬਲਣੇ ਰੱਖਿਆ ਹੈ ਤੇ ਇੱਥੇ ਮੈਂ ਅੱਧੀ ਕੌਲੀ ਚੌਲਾਂ ਨੂੰ ਜਿਹੜਾ ਤਿੰਨ ਤੋਂ ਚਾਰ ਘੰਟੇ ਭਿਓਤਾ ਸੀ। ਤੁਸੀਂ ਸਾਰੀ ਰਾਤ ਦੇ ਲਈ ਵੀ ਭਿਓ ਸਕਦੇ ਆ। ਫਿਰ ਇਹਨੂੰ ਕੂੰਡੀ ਡੰਡੇ ਦੇ ਵਿੱਚ ਆਪਾਂ ਕੁੱਟ ਲੈਣਾ ਆ। ਇਹਨੂੰ ਆਪਾਂ ਜਿਹੜਾ ਹੈ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹਾਂ, ਪਰ ਜ਼ਿਆਦਾ ਨਹੀਂ ਪੀਸਣਾ ਹੈਗਾ। ਇਹਨੂੰ ਜਿਹੜਾ ਆਪਾਂ ਇੱਦਾਂ ਦਰਦਰਾ ਹੀ ਰੱਖਣਾ ਆ। ਫਿਰ ਇਹਦੇ ਵਿੱਚ ਆਪਾਂ ਦੁੱਧ ਪਾਉਣਾ ਥੋੜ੍ਹਾ ਜਿਹਾ, ਫਿਰ ਇੱਕ ਚਮਚ ਕਸਟਰਡ ਪਾਊਡਰ ਪਾਉਣਾ ਆ, ਜਿਹਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ ਇਸ ਮਠਿਆਈ ਦੇ ਵਿੱਚ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਇੱਕ ਚਮਚ ਆਰਾਰੋਟ ਪਾਊਡਰ ਯਾਨੀ ਕਿ ਕੋਰਨਫਲਾਵਰ ਵੀ ਪਾ ਸਕਦੇ ਆ। ਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਹੈ ਆਪਾਂ। ਫਿਰ ਇਹਦੇ ਵਿੱਚ ਦੁੱਧ ਵਾਲੇ ਮਿਕਸਚਰ 'ਚ ਪਾ ਕੇ ਇਹਨੂੰ ਗਾੜਾ ਕਰਨਾ ਹੈ ਆਪਾਂ। ਇਹ ਦੇਖੋ, ਲਗਾਤਾਰ ਚਲਾਉਂਦੇ ਜਾਣਾ ਇਹਨੂੰ ਆਪਾਂ, ਜਿਹੜਾ ਨੀਚੇ ਨਹੀਂ ਲੱਗਣ ਦੇਣਾ। ਫਿਰ ਇਹਦੇ ਵਿੱਚ ਸਵਾਦ ਅਨੁਸਾਰ ਖੰਡ ਪਾਉਣੀ ਆ। ਮੈਂ ਇੱਥੇ ਤਿੰਨ ਚਮਚ ਖੰਡ ਪਾ ਰਹੀ ਹਾਂ। ਧਿਆਨ ਰੱਖਣਾ ਹੈ ਕਿ ਜਿਹੜੀਆਂ ਤੁਹਾਡੀਆਂ ਸੇਵੀਆਂ ਆ ਉਹ ਵੀ ਮਿੱਠੀਆਂ ਆ, ਸੋ ਇਸ ਲਈ ਘੱਟ ਹੀ ਮਿੱਠਾ ਪਾਉਣਾ ਆ। ਤੇ ਦੇਖੋ, ਚੰਗੀ ਤਰੀਕੇ ਨਾਲ ਇਹਨੂੰ ਗਾੜਾ ਕਰ ਲੈਣਾ ਹੈ। ਦੇਖੋ ਕਿੰਨਾ ਵਧੀਆ ਗਾੜਾ ਹੋ ਗਿਆ। ਇਹਨੂੰ ਆਪਾਂ ਗੈਸ ਨੂੰ ਬੰਦ ਕਰਾਂਗੇ ਤੇ ਇਹਨੂੰ ਠੰਡਾ ਕਰ ਲਾਂਗੇ। ਤੇ ਇੱਥੇ ਮੈਂ ਜਿਹੜਾ ਆ ਥੋੜ੍ਹੇ ਜਿਹੇ ਦੇਸੀ ਘਿਓ ਦੇ ਵਿੱਚ ਡਰਾਈ ਫਰੂਟ ਭੁੰਨ ਲਏ ਆ, ਜਿਵੇਂ ਕਿ ਬਦਾਮ, ਕਾਜੂ, ਇਹਨਾਂ ਦੋਨਾਂ ਨੂੰ ਮੈਂ ਭੁੰਨ ਲਿਆ ਆ। ਇਹ ਦੇਖੋ, ਭੁੱਜੇ ਹੋਏ ਇਹ ਜਿਹੜੇ ਆਪਣੇ ਡਰਾਈ ਫਰੂਟ ਆ ਬਹੁਤ ਹੀ ਵਧੀਆ ਲੱਗਦੇ ਆ। ਹੁਣ ਇੱਥੇ ਮੈਂ ਇੱਕ ਭਾਂਡਾ ਲਿਆ ਜਿਹਦੇ ਵਿੱਚ ਇਹਨੂੰ ਮੈਂ ਸੈੱਟ ਕਰੂੰਗੀ। ਉਹਦੇ ਵਿੱਚ ਮੈਂ ਸੇਮੀਆਂ ਦੀ ਲੇਅਰ ਪਾ ਦਿੱਤੀ ਹੈ ਸਭ ਤੋਂ ਪਹਿਲਾਂ। ਇਹ ਦੇਖੋ, ਸੇਮੀਆਂ ਨੂੰ ਆਪਾਂ ਖਿਲਾਰ ਖਿਲਾਰ ਕੇ ਸਾਰੇ ਪਾਸੇ ਜਿਹੜਾ ਹੈ ਉਹ ਪਾ ਦੇਣਾ ਆ। ਫਿਰ ਉਹਦੇ ਉੱਤੇ ਆਪਾਂ ਜਿਹੜੀ ਬਣਾਏ ਹੋਏ ਚੌਲਾਂ ਦੀ ਰਬੜੀ ਆ ਉਹ ਆਪਾਂ ਪਾ ਦੇਣੀ ਹੈ। ਹਲਕੀ ਜਿਹੀ ਆਪਾਂ ਲੇਅਰ ਇਹਦੇ ਉੱਤੇ ਸੈੱਟ ਕਰ ਦੇਣੀ ਆ ਚੰਗੇ ਤਰੀਕੇ ਨਾਲ ਦਬਾ ਦਬਾ ਕੇ। ਨਾਲੇ ਇਹ ਬਹੁਤ ਹੀ ਵਧੀਆ ਲੇਅਰ ਵਾਲੀ ਬਣਦੀ ਹੈ, ਸੋ ਉਹਦੇ ਕਰਕੇ ਸੋਹਣੀ ਵੀ ਇਹ ਬਹੁਤ ਜ਼ਿਆਦਾ ਲੱਗਦੀ ਦੇਖਣ ਦੇ ਵਿੱਚ। ਫਿਰ ਇਹਦੇ ਉੱਤੇ ਡਰਾਈ ਫਰੂਟ ਦੀ ਕੋਟਿੰਗ ਪਾਵਾਂਗੇ, ਫਿਰ ਦੁਬਾਰਾ ਸੇਮੀਆਂ, ਫਿਰ ਦੁਬਾਰਾ ਰਬੜੀ, ਫਿਰ ਦੁਬਾਰਾ ਡਰਾਈ ਫਰੂਟ, ਇੱਦਾਂ ਹੀ ਆਪਾਂ ਇਹਨੂੰ ਕਰਾਂਗੇ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਦੇ ਜਾਓ। ਇਹ ਦੇਖੋ, ਇਹਨੂੰ ਥੋੜ੍ਹਾ ਜਿਹਾ ਉੱਪਰੋਂ ਡੈਕੋਰੇਟ ਕਰਾਂਗੇ ਸੇਮੀਆਂ ਦੇ ਨਾਲ ਤੇ ਡਰਾਈ ਫਰੂਟ ਦੇ ਨਾਲ, ਤੇ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਇਹ ਟੇਸਟੀ ਜਿਹੀ ਮਠਿਆਈ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਫਰਿੱਜ ਦੇ ਵਿੱਚ ਠੰਡਾ ਕਰ ਲਓ ਤੇ ਫਿਰ ਇਹਨੂੰ ਕਰੋ ਸਰਵ। ਇਹ ਦੇਖੋ ਕਿੰਨੀ ਵਧੀਆ ਬਣੀ ਹੈ, ਇੱਕਦਮ ਲੇਅਰ ਦੇ ਨਾਲ ਬਹੁਤ ਹੀ ਪਰਫੈਕਟ। ਇਹ ਦੇਖੋ, ਤੇ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ 'ਚ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।